ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕਵਰ ਕਰਾਂਗੇ balraj sahni ਜੀ। balraj sahni ਜੀ ਦੀ ਸਾਡੀ ਇਹ ਪਾਰਟ 2 ਵੀਡੀਓ ਹੈ, ਜਿਸ ਵਿੱਚ ਅਸੀਂ ਕਵਰ ਕਰਾਂਗੇ ਸਾਰ, ਔਰ ਸਾਰ ਦਾ ਨਾਮ ਕੀ ਹੈ? ਮੁੜ ਵੇਖਿਆ ਪਿੰਡ। ਇਹ ਸਾਰ ਸਾਡੀ ਸਾਹਿਤਮਾਲਾ ਵਿੱਚ ਦਰਜ ਹੈ। ਚਲੋ ਫਿਰ ਸ਼ੁਰੂ ਕਰੀਏ ਅਸੀਂ ਆਪਣਾ ਅੱਜ ਦਾ ਟੌਪਿਕ। ਲੇਖਕ ਭੇਰੇ ਜਾਣ ਲਈ ਕਿਉਂ ਉਤਾਵਲਾ ਸੀ? ਕਿਉਂਕਿ ਦੇਸ਼ ਦੀ ਵੰਡ ਤੋਂ ਪਹਿਲਾਂ ਇੱਥੇ ਉਸਨੇ ਆਪਣਾ ਬਚਪਨ ਗੁਜ਼ਾਰਿਆ ਸੀ ਤੇ ਇੱਥੇ ਉਸਦਾ ਜੱਦੀ ਘਰ ਸੀ। ਇੱਥੋਂ ਕੀ ਸਮਝ ਆਉਂਦਾ ਹੈ, ਜਿਹੜਾ ਭੇਰੇ ਹੈ ਉਹ ਕੀ ਹੈ? ਲੇਖਕ ਦਾ ਜੱਦੀ ਪਿੰਡ ਹੈ ਜਾਂ ਫਿਰ ਲੇਖਕ ਦਾ ਜਿੱਥੇ ਲੇਖਕ ਨੇ ਆਪਣਾ ਬਚਪਨ ਗੁਜ਼ਾਰਿਆ ਸੀ। ਇਸ ਤਰ੍ਹਾਂ ਇਹ ਦੋ ਤਰੀਕੇ ਨਾਲ MCQs paper 'ਚ ਬਣ ਸਕਦਾ ਹੈ। ਅਗਰ ਨੈਕਸਟ ਮੂਵ ਕਰੀਏ, ਬੱਸ ਅੱਡੇ ਦਾ ਪ੍ਰਬੰਧਕ ਤੇ ਥਾਣੇ ਦਾ ਇੰਸਪੈਕਟਰ ਲੇਖਕ ਨਾਲ ਕਿਵੇਂ ਪੇਸ਼ ਆਇਆ? ਮਤਲਬ ਕਿ ਬੱਸ ਅੱਡੇ ਵਿੱਚ ਉਹਨੂੰ ਕੌਣ ਮਿਲਿਆ ਸੀਗਾ? ਥਾਣੇ ਦਾ ਇੰਸਪੈਕਟਰ ਤੇ ਨਾਲ ਬੱਸ ਅੱਡੇ ਦਾ ਪ੍ਰਬੰਧਕ। ਪੇਪਰ 'ਚ ਪੁੱਛ ਸਕਦੀ ਹੈ, ਜਦੋਂ ਲੇਖਕ ਆਇਆ ਸੀਗਾ ਉਸਨੂੰ ਬੱਸ ਅੱਡੇ ਵਿੱਚ ਕੌਣ ਮਿਲਿਆ? ਬੱਸ ਅੱਡੇ ਦਾ ਪ੍ਰਬੰਧਕ ਅਤੇ ਥਾਣੇ ਦਾ ਇੰਸਪੈਕਟਰ ਲੇਖਕ ਨਾਲ ਬੜੀ ਹਮਦਰਦੀ ਅਤੇ ਪਿਆਰ ਨਾਲ ਪੇਸ਼ ਆਏ। ਜਿਹੜੇ ਦੋਨੋਂ ਸੀਗੇ, ਪ੍ਰਬੰਧਕ ਔਰ ਇੰਸਪੈਕਟਰ ਸੀਗੇ, ਉਹ ਬੜੇ ਹੀ ਪਿਆਰ ਨਾਲ ਲੇਖਕ ਨਾਲ ਪੇਸ਼ ਆਏ। ਉਹਨਾਂ ਨੇ ਲੇਖਕ ਦੇ ਸੁੱਖ ਤੇ ਭਾਵਨਾਵਾਂ ਦਾ ਪੂਰਨ ਖਿਆਲ ਰੱਖਿਆ, ਉਹਦਾ ਹਾਲ ਚਾਲ ਪੁੱਛਿਆ, ਉਹਨਾਂ ਦੀ ਇੱਜ਼ਤ ਸਨਮਾਨ ਕੀਤੀ। ਅਗਰ ਨੈਕਸਟ ਮੂਵ ਕਰੀਏ, ਨੈਕਸਟ ਹੈ ਬੱਚੇ, ਭੇਰਾ ਸ਼ਹਿਰ ਵਿੱਚ ਖੁਖਰਾਨ ਬਰਾਦਰੀ ਵਾਲਿਆਂ ਦੇ ਕਿਹੜੇ ਕਿਹੜੇ ਮੁਹੱਲੇ ਸਨ? ਕਿਹੜੀ ਬਰਾਦਰੀ ਦੇ? ਖੁਖਰਾਨ ਬਰਾਦਰੀ ਦੇ। ਤੇ ਯਾਦ ਰੱਖਣਾ, ਇਹਨਾਂ ਦੇ ਮੁਹੱਲੇ ਸੀਗੇ ਸਾਹਨੀਆਂ ਦਾ ਮੁਹੱਲਾ, ਆਨੰਦਾਂ ਦਾ ਮੁਹੱਲਾ ਔਰ ਕੋਹਲੀਆਂ ਦਾ ਮੁਹੱਲਾ। ਠੀਕ ਹੈ। ਕੀ ਕਰਾਂ ਮਿੱਟੀ ਖਿੱਚ ਲਿਆਈ ਹੈ, ਇਹ ਸ਼ਬਦ ਕਿਸਨੇ ਕਹੇ? ਇਹ ਸ਼ਬਦ ਮੁੜ ਵੇਖਿਆ ਪਿੰਡ ਲੇਖ ਵਿੱਚ balraj sahni ਨੇ ਭੋਲੇਵਾਲ ਬੱਸ ਅੱਡੇ ਤੇ ਜਾ ਕੇ ਕਹੇ। ਜਦੋਂ ਉਹ ਬੱਸ ਅੱਡੇ ਵਿੱਚ ਪੁੱਜੇ ਸੀਗੇ, ਉਹਨਾਂ ਨੇ ਕੀ ਵਰਡ ਬੋਲੇ ਸੀਗੇ? ਕੀ ਕਰਾਂ ਮਿੱਟੀ ਖਿੱਚ ਲਿਆਈ ਹੈ। ਪੇਪਰ 'ਚ ਡਾਇਰੈਕਟ ਪੁੱਛ ਸਕਦੇ ਹੈ, ਕੀ ਕਰਾਂ ਮਿੱਟੀ ਖਿੱਚ ਲਿਆਈ ਹੈ, ਇਹ ਕਿਹਦੇ ਸ਼ਬਦ ਹੈ? ਤੁਸੀਂ ਯਾਦ ਰੱਖਣਾ, ਇਹ ਵਾਲੇ ਸ਼ਬਦ balraj sahni ਜੀ ਦੇ ਹੈ। ਕੀ ਕਰਾਂ ਮਿੱਟੀ ਖਿੱਚ ਲਿਆਂਦੀ ਹੈ। ਅਗਰ ਨੈਕਸਟ ਦੇਖੀਏ, ਲੇਖਕ ਨੇ ਆਪਣੀ ਗਲੀ ਦਾ ਜੋ ਨਕਸ਼ਾ ਖਿੱਚਿਆ ਹੈ ਉਸ ਨੂੰ ਆਪਣੇ ਸ਼ਬਦਾਂ ਵਿੱਚ ਬਿਆਨ ਕਰੋ। ਗਲੀ ਦਾ ਨਕਸ਼ਾ ਮਤਲਬ ਕਿ ਜਦੋਂ ਉਹ ਗਲੀ ਵਿੱਚ ਰਹਿੰਦਾ ਸੀਗਾ, ਉਹਦੇ ਦਿਮਾਗ 'ਚ ਕੀ ਨਕਸ਼ਾ ਸੀਗਾ। ਲੇਖਕ ਦੀ ਗਲੀ ਦਾ ਨੁੱਕਰ ਉੱਤੇ ਇੱਕ ਖੂਹ ਹੁੰਦਾ ਹੈ। ਪੇਪਰ 'ਚ ਪੁੱਛ ਸਕਦੇ ਹੈ, balraj sahni ਜਦੋਂ ਪਿੰਡ ਗਏ ਸੀਗੇ, ਉਹਦੀ ਗਲੀ ਦੀ ਨੁੱਕਰ ਵਿੱਚ ਕੀ ਸੀਗਾ? ਖੂਹ ਸੀਗਾ। ਵੰਡ ਤੋਂ ਪਹਿਲਾਂ ਖੂਹ ਦੇ ਸਾਹਮਣੇ ਉਸਦੇ ਚਾਚੇ ਦਾ ਘਰ ਸੀ। ਲੇਖਕ ਦੇ ਚਾਚੇ ਦੇ ਘਰ ਦਾ ਦਰਵਾਜ਼ਾ ਪੁਰਾਣੀ ਕਿਸਮ ਦਾ ਸੀ, ਜਿਸ ਦੀ ਲੱਕੜੀ ਉੱਪਰ ਬਿਹਤਰੀਨ ਚੁਬਕਾਰੀ ਦਾ ਕੰਮ ਹੋਇਆ ਸੀ।
ਠੀਕ ਹੈ, ਪੁੱਛ ਸਕਦੇ ਹੈ ਕਿ ਜਦੋਂ ਲੇਖਕ ਦਾ ਨਕਸ਼ਾ ਕਿਸ ਤਰ੍ਹਾਂ ਦਾ ਸੀਗਾ, ਉਹਨੂੰ ਸੋਚਿਆ ਸੀਗਾ ਉਹਦੀ ਨੁੱਕਰ ਵਿੱਚ ਖੂਹ ਸੀ, ਖੂਹ ਲਾਗੇ ਕਿਹਦਾ ਘਰ ਸੀਗਾ? ਉਹਦੇ ਚਾਚਾ ਜੀ ਦਾ ਘਰ ਸੀਗਾ। ਚੌਧਰੀ ਗੁਲਾਮ ਮੁਹੰਮਦ ਦਾ ਲੇਖਕ ਨਾਲ ਕੀ ਰਿਸ਼ਤਾ ਸੀ? ਚੌਧਰੀ ਗੁਲਾਮ ਮੁਹੰਮਦ ਅਤੇ ਲੇਖਕ ਇੱਕੋ ਦਾਦੇ ਦੇ ਪੋਤਰੇ ਸਨ, ਇੱਕੋ ਦਾਦੇ ਦੇ ਪੋਤਰੇ ਸਨ। ਪਰ ਵੰਡ ਤੋਂ ਮਗਰੋਂ ਗੁਲਾਮ ਮੁਹੰਮਦ ਮੁਸਲਮਾਨ ਬਣ ਗਿਆ ਸੀ, ਪਰ ਲੇਖਕ ਹਿੰਦੂ ਰਹਿ ਗਏ ਸੀ। ਜਿਹੜੇ ਲੇਖਕ ਸੀਗੇ balraj sahni ਜੀ ਸੀਗੇ, ਉਹ ਵੰਡ ਦੇ ਉਪਰੰਤ ਕੀ ਰਹਿ ਗਏ? ਉਹ ਹਿੰਦੂ ਹੀ ਰਹੇ। ਬਟ ਜਿਹੜੇ ਚੌਧਰੀ ਗੁਲਾਮ ਮੁਹੰਮਦ ਸੀਗੇ, ਉਹਦੇ ਦਾਦੇ ਦੇ ਪੋਤਰੇ ਸੀਗੇ, ਉਹ ਕੀ ਬਣ ਗਏ ਸੀਗੇ? ਮੁਸਲਮਾਨ ਬਣ ਗਏ ਸੀਗੇ। ਪੇਪਰ 'ਚ ਪੁੱਛਿਆ ਜਾ ਸਕਦਾ ਚੌਧਰੀ ਗੁਲਾਮ ਮੁਹੰਮਦ ਕਿਹਦਾ ਪਾਤਰ ਹੈ, ਕਿਹੜੇ ਸਾਰ ਦਾ ਪਾਤਰ ਹੈ? ਤੁਸੀਂ ਯਾਦ ਰੱਖਣਾ ਮੁੜ ਵੇਖਿਆ ਪਿੰਡ ਦਾ ਪਾਤਰ ਹੈ। ਨੈਕਸਟ ਦੇਖੋ, ਨੈਕਸਟ ਹੈ ਆਪਣਾ ਘਰ ਦੇਖ ਕੇ ਲੇਖਕ ਆਪਾ ਕਿਉਂ ਖੋ ਬੈਠਾ? ਕਿਉਂਕਿ ਉਸ ਨਾਲ ਉਸਦੇ ਬਚਪਨ ਦੀਆਂ ਯਾਦਾਂ ਜੁੜੀਆਂ ਸਨ। ਜੋ ਲੇਖਕ ਦਾ ਘਰ ਸੀਗਾ, ਉਸ ਨਾਲ ਉਸਦੀ ਬਚਪਨ ਦੀਆਂ ਯਾਦਾਂ ਜੁੜੀਆਂ ਸਨ। ਇੱਥੇ ਉਹ ਆਪਣੀ ਮਰ ਚੁੱਕੀ ਭੈਣ ਨੂੰ ਯਾਦ ਕਰਕੇ ਰੋਣ ਲੱਗ ਪਿਆ, ਜਿਸਦੀ ਕਿ ਉੱਥੇ ਕੁੜਮਾਈ ਹੋਈ ਸੀ। ਉਹ ਤਾਂ ਜ਼ਿਆਦਾ ਖੋ ਬੈਠਾ ਕਿਉਂਕਿ ਜਿਹਦੀ ਭੈਣ ਦੀ ਡੈਥ ਹੋ ਚੁੱਕੀ ਸੀਗੀ, ਉਹਨੂੰ ਦੇਖ ਕੇ, ਉਹਨੂੰ ਯਾਦ ਕਰਕੇ ਉਹ ਰੋਣ ਲੱਗ ਪਏ ਸੀ। ਨੈਕਸਟ ਕੁਛ ਇੱਕ ਇੱਕ ਲਾਈਨ ਦੇ MCQs ਹੋਣਗੇ ਜਿਹੜੇ ਕਿ ਪੇਪਰ ਦੇ ਪਰਪਸ ਇੰਪੋਰਟੈਂਟ ਹੈ। ਮੁੜ ਵੇਖਿਆ ਪਿੰਡ ਕਿਸ ਦੀ ਰਚਨਾ ਹੈ? balraj sahni ਜੀ ਦੀ, ਮੋਸਟ ਇੰਪੋਰਟੈਂਟ। ਲੇਖਕ ਕਿਸ ਤਾਰੀਖ ਨੂੰ ਭੇਰੇ ਗਿਆ? ਪੇਪਰ ਇਸ ਤਰ੍ਹਾਂ ਪੁੱਛਿਆ ਜਾ ਸਕਦਾ ਹੈ ਕਿ ਲੇਖਕ ਕਿਸ ਤਾਰੀਖ ਨੂੰ ਪਿੰਡ ਵਿੱਚ ਗਿਆ। ਠੀਕ ਹੈ, ਕਦੋਂ ਗਿਆ ਸੀਗੇ, ਕਦੋਂ ਗਏ ਸੀਗੇ? 16 ਅਕਤੂਬਰ 1962 ਨੂੰ ਲੇਖਕ ਪਿੰਡ ਗਏ ਸੀਗੇ। ਲੇਖਕ ਅਨੁਸਾਰ ਪੌਣਾ ਘੰਟਾ ਬੱਸ ਕਿੱਥੇ ਰੁਕਣੀ ਸੀ? ਭੋਲੇਵਾਲ ਦੇ ਅੱਡੇ ਉੱਤੇ ਬੱਸ ਰੁਕਣੀ ਸੀ। ਕਿੰਨੇ ਘੰਟੇ? ਪੌਣੇ ਘੰਟੇ। ਰੇਲਵੇ ਸਟੇਸ਼ਨ ਤੋਂ ਭੋਰੇ ਆਓ ਤਾਂ ਸਭ ਤੋਂ ਪਹਿਲਾਂ ਕਿਹੜਾ ਮੁਹੱਲਾ ਆਉਂਦਾ ਹੈ? ਤੁਹਾਨੂੰ ਪਿੱਛੇ ਮੈਂ ਤਿੰਨ ਮੁਹੱਲੇ ਦੱਸੇ ਸੀਗੇ, ਤੁਸੀਂ ਯਾਦ ਰੱਖਣਾ। ਸਭ ਤੋਂ ਪਹਿਲਾਂ ਸਹਾਨੀਆਂ ਦਾ ਮੁਹੱਲਾ ਆਉਂਦਾ ਹੈ, ਵੀ ਇੰਪੋਰਟੈਂਟ ਹੈ, ਪੇਪਰ 'ਚ ਬਣ ਸਕਦਾ ਹੈ। ਨੈਕਸਟ ਦੇਖੀਏ, ਭੇਰੇ ਵਿੱਚ ਲੇਖਕ ਦੀ ਗਲੀ ਤੇ ਨੁੱਕਰ ਤੇ ਕੀ ਹੁੰਦਾ ਸੀ? ਖੂਹ ਹੁੰਦਾ ਸੀ। ਔਰ ਖੂਹ ਦੇ ਸਾਹਮਣੇ ਕਿਹਦਾ ਘਰ ਸੀਗਾ? ਇਹਨਾਂ ਦੇ ਚਾਚਾ ਜੀ ਦਾ ਘਰ ਸੀਗਾ। ਠੀਕ ਹੈ, ਗਲੀ ਦੇ ਨੁੱਕਰ 'ਚ ਤੇ ਖੂਹ ਸੀਗਾ ਔਰ ਖੂਹ ਦੇ ਸਾਹਮਣੇ ਇਹਨਾਂ ਦੇ ਚਾਚਾ ਜੀ ਦਾ ਘਰ ਸੀਗਾ। ਕੌਣ ਲੇਖਕ ਦੇ ਦਾਦੇ ਪੋਤੇ ਭਰਾ ਸਨ? ਚੌਧਰੀ ਗੁਲਾਮ ਮੁਹੰਮਦ, ਜੋ ਕਿ ਆਜ਼ਾਦੀ ਤੋਂ ਬਾਅਦ ਕੀ ਬਣ ਗਏ ਸੀਗੇ? ਮੁਸਲਮਾਨ ਬਣ ਗਏ ਸੀਗੇ। ਚੌਧਰੀ ਗੁਲਾਮ ਮੁਹੰਮਦ ਦੇ ਬੁੱਢੇ ਦੋਸਤ ਦਾ ਕੀ ਨਾਮ ਸੀ? ਦੋਸਤ ਮੁਹੰਮਦ। ਠੀਕ ਹੈ, ਲੇਖਕ ਕਿੰਨੇ ਸਾਲਾਂ ਬਾਅਦ ਆਪਣਾ ਪਿੰਡ ਵੇਖਣ ਗਿਆ? 40 ਸਾਲਾਂ ਬਾਅਦ। 40 ਸਾਲ ਬਾਅਦ ਲੇਖਕ ਆਪਣਾ ਪਿੰਡ ਦੇਖਣ ਗਿਆ।
ਇਹ ਕੁਝ ਇੰਪੋਰਟੈਂਟ ਹੈ ਸਾਰੇ, ਤੁਸੀਂ ਇਹਨਾਂ ਨੂੰ ਯਾਦ ਕਰਨਾ ਹੈ। ਨੈਕਸਟ ਔਰ ਲਾਸਟ ਹੈ ਸਾਡਾ, ਲੇਖਕ ਆਪਣੇ ਘਰ ਵਿੱਚ ਜਾ ਕੇ ਕਿਸ ਨੂੰ ਯਾਦ ਕਰਕੇ ਰੋਣ ਲੱਗ ਪਿਆ? ਆਪਣੀ ਭੈਣ ਨੂੰ, ਕਿਉਂਕਿ ਉਹਨਾਂ ਦੀ ਭੈਣ ਦੀ ਡੈਥ ਹੋ ਚੁੱਕੀ ਸੀਗੀ ਔਰ ਉਹਨਾਂ ਦੀ ਭੈਣ ਦੀ ਉੱਥੇ ਹੀ ਕੁੜਮਾਈ ਹੋਈ ਸੀਗੀ। ਇਸ ਕਰਕੇ ਉਹਨੂੰ ਦੇਖ ਕੇ ਵਿਆਕੁਲ ਹੋ ਗਿਆ ਔਰ ਰੋਣ ਲੱਗ ਪਿਆ ਉਹਨਾਂ ਨੂੰ ਯਾਦ ਕਰਕੇ। ਇਹ ਸੀਗਾ ਤੁਹਾਡਾ balraj sahni ਜੀ ਦਾ ਸਾਰ, ਜਿਹਦਾ ਨਾਮ ਕੀ ਸੀਗਾ? ਮੁੜ ਵੇਖਿਆ ਪਿੰਡ। ਇੰਪੋਰਟੈਂਟ ਇੰਪੋਰਟੈਂਟ ਸਾਰਾ ਹੀ ਕਵਰ ਕਰਵਾਉਣ ਦੀ ਕੋਸ਼ਿਸ਼ ਕੀਤੀ ਇੱਕ ਛੋਟੀ ਜਿਹੀ ਵੀਡੀਓ ਵਿੱਚ। ਅਗਰ ਵੀਡੀਓ ਅੱਛੀ ਲੱਗੀ ਹੋਏ, ਵੀਡੀਓ ਨੂੰ ਲਾਈਕ ਔਰ ਸਬਸਕ੍ਰਾਈਬ ਕਰ ਦਿਓ। Thank you so much.